ਐਸਜੀਪੀਸੀ ਦੇ ਵੱਲੋਂ ਅੱਜ ਮੀਟਿੰਗ ਸੱਦੀ ਗਈ ਸੀ। ਇਸ ਮੀਟਿੰਗ ਦੇ ਵਿੱਚ ਕਈ ਫੈਸਲੇ ਹੋਏ ਤੇ ਜਿਸ ਤੋਂ ਬਾਅਦ ਉੱਥੇ ਹੀ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਇੱਕ ਪਾਸੇ ਉਹਨਾਂ ਨੇ ਸਰਕਾਰ ਤੇ ਵੀ ਸਵਾਲ ਖੜੇ ਖੜੇ ਕਰੇ ਨੇ ਤੇ ਦੂਜੇ ਪਾਸੇ ਦੱਸ ਦਈਏ ਕਿ ਕੱਲ ਜੋ ਇੱਕ ਗੁਰਸਿੱਖ ਨੌਜਵਾਨ ਦੇ ਉੱਤੇ ਸ਼ਿਵ ਸੈਨਾ ਦੇ ਕੁਝ ਲੀਡਰਾਂ ਦੇ ਵੱਲੋਂ ਜਿਹੜਾ ਕਿ ਸ਼ਿਵ ਸੈਨਾ ਦੇ ਬੰਦਿਆਂ ਦੇ ਵੱਲੋਂ ਜਿਹੜਾ ਕਿ ਉਸ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਤੇ ਉਸ ਦੇ ਉੱਤੇ ਲਗਾਤਾਰ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਜਿਸ ਦੇ ਤਹਿਤ ਹੁਣ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸਖਤ ਨੋਟਿਸ ਲਿਆ ਗਿਆ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਸ ਨੌਜਵਾਨ ਦੇ ਹੱਕ ਦੇ ਵਿੱਚ ਐਸਜੀਪੀਸੀ ਉਤਰੀ ਹੈ ਤੇ ਦੂਜੇ ਪਾਸੇ ਕਈ ਹੋਰ ਫੈਸਲਿਆਂ ਨੂੰ ਲੈ ਕੇ ਵੀ ਉਹਨਾਂ ਨੇ ਬਿਆਨ ਦਿੱਤੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅਤੇ ਸ੍ਰੀ ਮੁਕਤਸਰ ਸਾਹਿਬ ਵਿਖੇ ਇੱਕ ਨੌਜਵਾਨ ਦੀ ਕੁੱਟਮਾਰ ਕਰਨ ਅਤੇ ਕਕਾਰਾਂ ਦੀ ਬੇਅਦਬੀ ਕਰਨਾ ਅਤਿ ਨਿੰਦਣਯੋਗ ਹੈ। ਜਾਣਕਾਰੀ ਅਨੁਸਾਰ ਸ਼ਿਵ ਸੈਨਾ ਦਾ ਪ੍ਰਧਾਨ ਦੱਸਣ ਵਾਲਾ ਆਗੂ ਸਿੱਖ ਨੌਜਵਾਨ ਦੀ ਕੁੱਟਮਾਰ ਲਈ ਹੋਰਨਾਂ ਨੂੰ ਉਕਸਾ ਰਿਹਾ ਹੈ। ਪੰਜਾਬ 'ਚ ਸਿੱਖ ਬਹੁ ਗਿਣਤੀ ਹੋਣ ਦੇ ਬਾਵਜੂਦ ਵੀ ਅਜਿਹਾ ਵਰਤਾਰੇ ਵੱਡੀ ਚਿੰਤਾ ਵਾਲਾ ਵਿਸ਼ਾ ਹੈ। ਪੰਜਾਬ ਵਿੱਚ ਵੀ ਅਜਿਹੀ ਫਿਰਕਾ ਪ੍ਰਸਤੀ ਨੂੰ ਉਤਸ਼ਾਹਤ ਕਰਨ ਵਾਲਿਆਂ ਦੇ ਹੌਸਲੇ ਵੱਧ ਰਹੇ ਹਨ, ਪਰ ਸਰਕਾਰ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖ ਰਹੀ ਹੈ। ਸਰਕਾਰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰੇ ਤੇ ਅਜਿਹੇ ਲੋਕਾਂ ਨੂੰ ਨੱਥ ਪਾਏ। ਦੂਸਰਾ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਔਰ ਗੁਰੂ ਸਾਹਿਬ ਜੀ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਇਹ ਸ਼ਤਾਬਦੀ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਜਲਾਸ ਦੇ ਵਿੱਚ ਪੰਜ ਕਰੋੜ ਰੁਪਈਆ ਇਹ ਸ਼ਤਾਬਦੀ ਲਈ ਰੱਖਿਆ ਸੀ, ਕਿਉਂਕਿ ਪਿੱਛੇ ਕੋਈ ਸਮਾਂ ਐਸਾ ਬਣ ਗਿਆ, ਜੰਗ ਸ਼ੁਰੂ ਹੋ ਗਈ, ਉਹਦੇ ਕਰਕੇ ਅਸੀਂ ਕਸ਼ਮੀਰ ਤੋਂ ਜਿਹੜਾ ਨਗਰ ਕੀਰਤਨ ਲੈ ਕੇ ਆਉਣਾ ਸੀ ਉਹ ਨਹੀਂ ਲੈ ਕੇ ਆ ਸਕੇ। ਹੁਣ ਅੱਜ ਵੀ ਇਹ ਬੈਠ ਕੇ ਫੈਸਲਾ ਹੋਇਆ ਕਿ ਇਹਨੂੰ ਕੌਮੀ ਪੱਧਰ ਤੇ ਮੁੜ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇ। ਦੂਸਰੇ ਇੱਕ ਜਿਹੜੀ ਹਰ ਇੱਕ ਸੰਸਥਾ ਦਾ ਆਪਣਾ ਅਧਿਕਾਰ ਖੇਤਰ ਹੁੰਦਾ, ਸਰਕਾਰ ਵੱਲੋਂ ਵੀ ਪਿਛਲੇ ਦਿਨੀ ਇਹ ਇਸ਼ਤਿਹਾਰ ਦਿੱਤਾ ਗਿਆ ਕਿ ਸਾਨੂੰ ਸੁਝਾਅ ਦਿੱਤੇ ਜਾਣ, ਤੇ ਮੈਂ ਉਦਣ ਵੀ ਇਹ ਸੁਝਾਅ ਦਿੱਤਾ ਸੀ ਕਿ ਇਹ ਸ਼ਤਾਬਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਮਨਾਉਂਦੀ ਆ, ਕਿਉਂਕਿ ਸਿੱਖਾਂ ਦੀ ਸਰਮੌਰ ਸੰਸਥਾ ਆ। ਸਰਕਾਰਾਂ ਦੇ ਕਾਰਜ ਹੁੰਦੇ ਆ ਕਿ ਇਹਨਾਂ ਸ਼ਤਾਬਦੀਆਂ ਦੇ ਵਿੱਚ ਕੋਈ ਡਿਵੈਲਪਮੈਂਟ ਦੇ ਵੱਡੇ ਕਾਰਜ ਕੀਤੇ ਜਾਣ।
ਕੋਈ ਇਹੋ ਜਿਹੇ ਕਾਰਜ ਕੀਤੇ ਜਾਣ ਜਿਹੜੇ ਸਦੀਵ ਕਾਲ ਦੇ ਹੀ ਉਹ ਸਰਕਾਰ ਦਾ ਤੇ ਸ਼ਤਾਬਦੀ ਦਾ ਹਿੱਸਾ ਬਣ ਸਕਣ। ਅੱਗੇ ਪਿੱਛੇ ਵੀ ਆਪਾਂ ਦੇਖਿਆ ਕੈਪਟਨ ਅਮਰਿੰਦਰ ਸਿੰਘ ਹੁਣੀ ਵੀ ਪੰਜ ਸੌ ਪੰਜਾਹ ਸਾਲਾਂ ਤੇ ਸ਼ਤਾਬਦੀ ਮਨਾਉਣ ਦਾ ਯਤਨ ਕੀਤਾ ਸੀ। ਇਹ ਮੈਂ ਟਕਰਾਅ ਦੀ ਸਥਿਤੀ 'ਚ ਨਹੀਂ ਲਿਆਉਣਾ ਚਾਹੁੰਦਾ, ਪਰ ਮੈਂ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂਕਿ ਸਿੱਖਾਂ ਦੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ ਤੇ ਸਮਰੱਥ ਆ ਸਾਰੇ ਕਾਰਜ ਲਈ, ਤੁਸੀਂ ਉਹ ਕਾਰਜ ਕਰੋ ਜਿਹੜੇ ਇਸ ਸ਼ਤਾਬਦੀ ਨੂੰ ਸਮਰਪਿਤ ਹੋਣ। ਅੱਗੇ ਪਿੱਛੇ ਕਿੰਨੀਆਂ ਸ਼ਤਾਬਦੀਆਂ ਗਈਆਂ, ਇੱਕ ਸ਼ਤਾਬਦੀ ਦੇ ਵਿੱਚ ਪੈਚ ਵਰਕ ਤੱਕ ਵੀ ਨਹੀਂ ਲੱਗਾ। ਸੋ ਇਹ ਵੀ ਅੱਜ ਬੈਠ ਕੇ ਫੈਸਲਾ ਹੋਇਆ ਕਿ ਇਹ ਜਿਹੜੀ ਆ ਵੱਡੇ ਪੱਧਰ ਤੇ ਸ਼ਤਾਬਦੀ ਲਈ ਕਾਰ ਸ਼ੁਰੂ ਕਰਨ। ਇੱਕ ਸਿੱਖ ਪੰਥ ਦੇ ਵੱਡੇ ਵਿਦਵਾਨ ਪ੍ਰਚਾਰਕ ਨਾਲ ਮੇਰੀ ਗੱਲ ਚੱਲ ਰਹੀ ਆ, ਸੁਝਾਅ ਵੀ ਆਇਆ ਸੀ ਤੇ ਅਸੀਂ ਯਤਨ ਕਰਾਂਗੇ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਵੱਡੇ ਜਿਹੜੇ ਗੁਰਮਤਿ ਦੇ ਸਮਾਗਮ ਕੀਤੇ ਜਾਣ, ਤਾਂ ਕਿ ਅੰਮ੍ਰਿਤ ਸੰਚਾਰ ਵੀ ਵੱਡੇ ਪੱਧਰ ਤੇ ਹੋਵੇ, ਭਾਵੇਂ ਹੁਣ ਵੀ ਚੱਲ ਰਿਹਾ, ਪਰ ਉਹ ਯੋਗ ਅਗਵਾਈ ਲਈ ਜੇ ਮੰਨ ਗਏ ਤੇ ਅਸੀਂ ਵੱਡੇ ਪੱਧਰ ਤੇ ਸਮਾਗਮ ਸਾਰੇ ਦੇਸ਼ ਦੇ ਵਿੱਚ ਕਰਾਂਗੇ। ਇਹ ਵੀ ਬੈਠ ਕੇ ਸਹਿਮਤੀ ਜਿਹੜੀ ਆ ਸਾਡੀ ਸਾਰਿਆਂ ਦੀ ਬਣੀ। ਦੂਸਰਾ, ਭਾਵੇਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਵੀਹ ਸੌ ਚੌਦਾਂ ਵਿੱਚ ਬਣ ਗਿਆ ਸੀ, ਲਿਟੀਗੇਸ਼ਨ ਕਰਕੇ ਉਹ ਹੁਣ ਉਹਦਾ ਫੈਸਲਾ ਹੋਇਆ, ਪਰ ਕੁਝ ਫੈਸਲੇ ਜਿਹੜੇ ਆ ਉਹ ਮੈਂ ਸਮਝਦਾ ਸਿੱਖਾਂ ਦੀ ਭਰਾ ਮਾਰੂ ਜੰਗ ਵੱਲ ਨੂੰ ਪ੍ਰੇਰ ਰਹੇ ਆ, ਕਿਉਂਕਿ ਸਾਡਾ ਇੱਕ ਉੱਥੇ ਹਸਪੀਟਲ ਆ, ਮੀਰੀ ਪੀਰੀ ਹਸਪਤਾਲ ਸ਼ਾਹਬਾਦ ਮਰਕੰਡਾ, ਜਿਹਦੀ ਪ੍ਰਾਪਰਟੀ ਆ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਆ। ਕੁਝ ਪ੍ਰਾਪਰਟੀ ਉੱਥੇ ਲੋਕਲ ਕਮੇਟੀ ਨੇ ਦਿੱਤੀ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਮੈਂ ਉਹਨਾਂ ਹਰਿਆਣਾ ਕਮੇਟੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਜਿਹੜੀ ਮੈਂ ਆ ਬੇਨਤੀ ਕਰ ਰਿਹਾ, ਇਹ ਬੇਨਤੀ ਰੂਪ ਮੈਂ ਤਾਂ ਕਰ ਰਿਹਾ, ਤੁਹਾਨੂੰ ਅਪੀਲ ਵੀ ਕਰ ਰਿਹਾ ਕਿ ਇਹ ਤੇ ਗੰਭੀਰਤਾ ਨਾਲ ਸੋਚਣਾ, ਟਕਰਾਅ ਦੀ ਸਥਿਤੀ ਨਹੀਂ ਚੰਗੀ ਹੁੰਦੀ ਕਿਸੇ ਪੱਖ ਦੀ ਵੀ। ਇਹ ਮੀਰੀ ਪੀਰੀ ਜਿਹੜਾ ਸਾਡਾ ਹਸਪੀਟਲ ਆ, ਇਹਨੂੰ ਅੱਠ ਕਰੋੜ ਰੁਪਈਆ ਸਾਲ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਦਿੰਦੀ ਸੀ ਤੇ ਅੱਜ ਵੀ ਦੇ ਰਹੀ ਆ। ਤੇ ਉੱਥੇ ਸਾਡੇ ਪਹਿਲਾਂ ਗੋਡੇ ਜਿਹੜੇ ਬਦਲਣ ਦਾ ਉਹ ਸਫਲ ਜਿਹੜੇ ਸਾਡੇ ਆਪਰੇਸ਼ਨ ਹੋ ਰਹੇ ਆ। ਹੁਣ ਉੱਥੇ ਕੈਥ ਲੈਬ ਅਸੀਂ ਸ਼ੁਰੂ ਕੀਤੀ ਆ, ਜਿਹੜੇ ਆਪਾਂ ਸਟੰਟ ਵਗੈਰਾ ਕਹਿੰਦੇ ਆ, ਉਹ ਸਾਰੇ ਉੱਥੇ ਪੈ ਰਹੇ ਆ ਤੇ ਉਹ ਰੂਰਲ ਏਰੀਆ ਆ ਜਿਨ੍ਹਾਂ ਨੂੰ ਇਹ ਬੈਨੀਫਿਟ ਮਿਲ ਰਿਹਾ। ਉਹ ਤੋਂ ਇਲਾਵਾ ਅਸੀਂ ਹੁਣ ਪਿਛਲੇ ਸਾਲ ਫੈਸਲਾ ਕੀਤਾ ਕਿ ਇਹਨੂੰ ਮੈਡੀਕਲ ਕਾਲਜ ਜਿਹੜਾ ਆ ਉਹ ਸਾਨੂੰ ਸੌ ਸੀਟ ਦੀ ਜਿਹੜੀ ਆ ਅਫੀਲੀਏਸ਼ਨ ਦੀ ਪ੍ਰਵਾਨਗੀ ਮਿਲ ਗਈ ਸੀ ਸਰਕਾਰ ਪਾਸੋਂ, ਪਰ ਉਹਦੇ ਲਈ ਇਨਫਰਾਸਟ੍ਰਕਚਰ ਬਹੁਤ ਵੱਡਾ ਹੁੰਦਾ, ਹਸਪੀਟਲ ਰੈਗੂਲਰ ਚਾਹੀਦਾ, ਉਹ ਭਾਵੇਂ ਸਾਡੇ ਕੋਲ ਹੈਗਾ, ਕਾਲਜ ਦੀ ਬਿਲਡਿੰਗ ਵੱਡੀ ਚਾਹੀਦੀ ਆ। ਸੋ ਅਸੀਂ ਉਹ ਸਾਰੇ ਕਾਰਜ ਜਿਹੜੇ ਉਹ ਸ਼ੁਰੂ ਕੀਤੇ, ਜੰਗੀ ਪੱਧਰ ਤੇ ਚੱਲ ਰਹੇ ਆ। ਪਰ ਮੈਂ ਸਰਦਾਰ ਜਗਦੀਸ਼ ਸਿੰਘ ਝੀਂਡਾ ਜੀ ਨੂੰ ਬੇਨਤੀ ਕਰਦਾ ਕਿ ਪਿਛਲੇ ਦਿਨੀ ਤੁਸੀਂ ਉੱਥੇ ਆਏ ਵੀ ਸੀ ਤੇ ਤੁਸੀਂ ਸਾਰੀ ਸਥਿਤੀ ਨੂੰ ਭਾਂਪ ਲਓ। ਉਹ ਇਸ ਲਈ ਸਫਲਤਾਪੂਰਵਕ ਚੱਲ ਰਿਹਾ, ਪਰ ਉਹਨੂੰ ਵੱਡੇ ਇੱਕ ਫਾਈਨਾਂਸ ਦੀ ਲੋੜ ਆ, ਕਿਉਂਕਿ ਇਨਫਰਾਸਟ੍ਰਕਚਰ ਡਿਵੈਲਪ ਐਵੇਂ ਨਹੀਂ ਹੁੰਦਾ। ਉਹ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ ਤੇ ਉਹ ਕਰ ਰਹੀ ਆ। ਅਸੀਂ ਰੰਚਕ ਮਾਤਰ ਭਿੰਨ ਭੇਤ ਨਹੀਂ ਕੀਤਾ, ਇਹ ਗੁਰਦੁਆਰਿਆਂ ਦੇ ਪ੍ਰਬੰਧ ਲੈ ਗਏ। ਉਦੋਂ ਬਾਅਦ ਆ ਜਿੰਨੀਆਂ ਮੈਂ ਤੁਹਾਨੂੰ ਗਿਣਾਈਆਂ, ਇਹ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਸਾਰਾ ਪ੍ਰਬੰਧ ਕਰਦੀ ਤੇ ਕਰ ਵੀ ਰਹੀ ਆ।